ਸਭ ਤੋਂ ਪਹਿਲਾਂ ਤੇ ਅਸੀਂ ਤੁਹਾਡਾ ਸਾਰਾ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਜਿਹੜਾ ਤਰਨਤਾਰਨ ਨੂੰ ਕਵਰ ਕਰ ਰਿਹਾ ਇਸ ਵਿਧਾਨ ਸਭਾ ਦੀ ਇਲੈਕਸ਼ਨ ਨੂੰ, ਅਸੀਂ ਤੁਹਾਡੇ ਇੱਥੇ ਆਉਣ ਤੇ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆ, ਤੁਹਾਡਾ ਧੰਨਵਾਦ ਵੀ ਕਰਦੇ ਆ। ਅੱਜ ਦਾ ਜਿਹੜਾ ਵਿਸ਼ਾ ਹੈ ਜਾਂ ਏਜੰਡਾ ਹੈ, ਇਹਨੂੰ ਅਸੀਂ ਪ੍ਰੈਸ ਕਾਨਫਰੰਸ ਨਾ ਕਹਿ ਕੇ ਸਿਰਫ ਇੱਕ ਇੰਟਰੋਡਕਸ਼ਨ ਜਾਂ ਜਾਣ ਪਛਾਣ ਜਾਂ ਇੱਕ ਅ, ਪਹਿਲਾ ਤੁਹਾਡੇ ਨਾਲ ਇੱਕ ਰਾਬਤਾ ਅੱਜ ਕਾਇਮ ਕਰਾਂਗੇ, ਕਿਉਂਕਿ ਕਾਂਗਰਸ ਪਾਰਟੀ ਨੇ ਜਿਹੜੇ ਕੈਂਡੀਡੇਟ ਦਿੱਤੇ ਨੇ ਉਹ ਸਾਡੇ ਵਿੱਚ ਬੈਠੇ ਨੇ, ਸਰਦਾਰ ਕਰਨਬੀਰ ਸਿੰਘ ਬੁਰਜ ਸਾਹਿਬ। ਤੇ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਅਸੀਂ ਜਿਹੜੀ ਪ੍ਰੋਪਰ ਇੱਕ ਚੰਗੇ ਤਰੀਕੇ ਦੇ ਨਾਲ, ਜਿਹਦੇ ਵਿੱਚ ਸਾਰੀ ਸੀਨੀਅਰ ਕਾਂਗਰਸ ਦੀ ਲੀਡਰਸ਼ਿਪ ਵੀ ਮੌਜੂਦ ਰਹੇਗੀ ਔਰ ਸਾਰੇ ਦੇ ਸਾਰੇ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਨਾਲ ਜਾਂ ਤਰਨਤਾਰਨ ਵਿਧਾਨ ਸਭਾ ਦੇ ਨਾਲ ਜਿਹੜੇ ਸੰਬੰਧਿਤ ਸਾਡੇ ਸੀਨੀਅਰ ਲੀਡਰ ਸਾਹਿਬਾਨ ਨੇ, ਉਹ ਵੀ ਉਸ ਪ੍ਰੈਸ ਵਾਰਤਾ ਦੇ ਵਿੱਚ ਮੌਜੂਦ ਰਹਿਣਗੇ। ਅੱਜ ਇੱਕ ਪਹਿਲਾ ਇੰਟਰੈਕਸ਼ਨ ਸੈਸ਼ਨ ਹੈ ਤਾਂ ਕਿ ਆਪਾਂ ਇੱਕ ਦੂਜੇ ਦੇ ਰੂਬਰੂ ਹੋ ਸਕੀਏ। ਅਹ ਇਹਨੂੰ ਅਸੀਂ ਡਿਟੇਲਡ ਪ੍ਰੈਸ ਕਾਨਫਰੰਸ ਨਾ ਕਵਾਂਗੇ, ਨਾ ਅਸੀਂ ਉਹ ਕਰਾਂਗੇ। ਸੋ ਇਸ ਕਰਕੇ ਇਹਨੂੰ ਆਪਾਂ ਬਹੁਤ ਸ਼ਾਰਟ ਰੱਖਾਂਗੇ। ਹੁਣ
ਅੱਜ ਅਹ, ਤੁਹਾਡੇ ਜਿਹੜੇ ਸਾਡੇ ਕੈਂਡੀਡੇਟ ਨੇ ਕਰਨ ਬੁਰਜ ਜੀ, ਇੱਕ ਟਕਸਾਲੀ ਕਾਂਗਰਸੀ ਪਰਿਵਾਰ ਦੇ ਵਿੱਚੋਂ ਆਏ ਨੇ ਔਰ ਬੜੀ ਖੁਸ਼ੀ ਵਾਲੀ ਗੱਲ ਹੈ ਜੀ ਵੀ ਇੱਕ ਵਰਕਰ ਨੂੰ ਟਿਕਟ ਦਿੱਤੀ ਗਈ ਹੈ। ਤੁਸੀਂ ਪਹਿਲਾਂ ਵੇਖਿਆ ਵੀ ਕਾਲਾ ਢਿੱਲੋਂ ਜੀ ਨੂੰ ਵੀ ਵਰਕਰ ਨੂੰ ਟਿਕਟ ਦਿੱਤੀ ਸੀ, ਟਿਕਟ ਕੱਢ ਕੇ ਲੈ ਗਏ ਸੀ, ਜਦੋਂ ਕਿ ਦਿੱਗਜ ਢਹਿ ਗਏ ਸੀ। ਚਲੋ ਇਹ ਗੱਲਾਂ ਬਾਅਦ ਚ ਵਾਰਤਾਲਾਪ ਚ ਕਰਾਂਗੇ। ਅੱਜ ਦਾ ਮਕਸਦ ਸਿਰਫ ਇਹੀ ਆ ਵੀ ਤੁਹਾਡੇ ਨਾਲ ਕੋਆਰਡੀਨੇਸ਼ਨ ਟੀਮ ਬਣਾ ਕੇ ਚੱਲਾਂਗੇ, ਇੱਕ ਗਰੁੱਪ ਕ੍ਰੀਏਟ ਕਰ ਲਾਂਗੇ। ਕੋਈ ਤੁਸੀਂ ਇੰਟਰਵਿਊ ਕਰਨੀ ਆ ਜਾਂ ਤੁਸੀਂ ਮਿਲਣਾ ਇਹਨਾਂ ਨੂੰ, ਤੁਹਾਨੂੰ ਇਹਨਾਂ ਦੇ ਪਿੱਛੇ ਭੱਜਣ ਦੀ ਕੋਈ ਲੋੜ ਨਹੀਂ। ਤੁਸੀਂ ਸਾਡੇ ਨਾਲ ਤਾਲਮੇਲ ਕਰਕੇ ਅਸੀਂ ਤੁਹਾਨੂੰ ਪ੍ਰੋਪਰ ਟਾਈਮ ਦੇਵਾਂਗੇ ਤਾਂ ਕਿ ਤੁਹਾਡਾ ਵੀ ਮਾਨ ਸਨਮਾਨ ਜਿਹੜਾ ਬਰਾਬਰ ਹੋਵੇ ਤੇ ਇੱਕ ਜਿਹੜੀ ਟੀਮ ਕੋਆਰਡੀਨੇਟ ਕਰਦੀ ਆ ਕਰੇ, ਕਿਉਂਕਿ ਤੁਸੀਂ ਦੂਜੀ ਪਾਰਟੀ ਦਾ ਵੀ ਕਰਨਾ ਦਾ ਸਾਨੂੰ ਹਰ ਚੀਜ਼ ਦਾ ਪਤਾ, ਉਹ ਸਾਨੂੰ ਕੋਈ ਇਤਰਾਜ਼ ਨਹੀਂ। ਸੋ ਇਹੀ ਹੈ ਧਰਨਾ ਜਾਂ ਇੱਕ ਮਿਲ ਲੇ। ਜਿਹੜੇ ਪੱਤਰਕਾਰ ਭਾਈਚਾਰਾ ਨਹੀਂ ਆ ਸਕਿਆ, ਉਹਨਾਂ ਨੂੰ ਤੁਸੀਂ ਸੁਨੇਹਾ ਦੇ ਦਿਓ, ਸਾਡੇ ਨਾਲ ਆਪਾਂ ਇੱਕ ਵਾਰੀ ਮਿਲ ਕੇ ਤੇ ਸਾਰਾ ਗੱਲ ਕਰ ਲਾਂਗੇ ਜੋ। ਲਓ।
ਸਭ ਤੋਂ ਪਹਿਲੇ ਮੈਂ ਤੁਹਾਡੇ ਸਾਰੇ, ਮੇਰੇ ਸਾਰੇ ਭਰਾ, ਵੱਡੇ ਛੋਟੇ ਹਨਾ, ਸਾਰੇ ਭਰਾਵਾਂ ਵਾਂਗ ਤੁਸੀਂ ਸਾਰੇ ਮੀਡੀਆ ਪਰਸਨ ਅੱਜ ਇੱਥੇ ਫਾਰਮ ਤੇ ਆਏ ਹੋ, ਤੁਹਾਡਾ ਸਾਰਾ ਇੱਥੇ ਆਇਆਂ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਦੇਖੋ ਜੀ, ਸਭ ਤੋਂ ਪਹਿਲੇ ਮੈਂ ਸ਼ੁਕਰਾਨਾ ਕਰਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ ਹੈ। ਦੂਸਰਾ ਸਭ ਸਾਡੇ ਬਹੁਤ ਹੀ ਸਤਿਕਾਰਯੋਗ ਮੈਮ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਉਸ ਤੋਂ ਬਾਅਦ ਪੀਪੀਸੀਸੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਐਲਓਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਜਿਹੜੇ ਸਾਡੇ ਹਲਕੇ ਦੇ ਇੰਚਾਰਜ ਲਾਏ ਗਏ ਨੇ ਸਰਕਾਰੀਆ ਸਾਹਿਬ, ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਪਾਰਟੀ ਦਾ ਖਾਸ ਕਰਕੇ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਐਤਕੀ ਇੱਕ ਵਰਕਰ ਨੂੰ ਟਿਕਟ ਦੇ ਕੇ ਨਵਾਜ਼ਿਆ।
ਕੀ ਏਜੰਡੇ?
ਦੇਖੋ ਜੀ, ਅ ਟਿਕਟ ਤਾਂ ਕਿਸੇ ਇੱਕ ਨੂੰ ਮਿਲਦੀ ਹੁੰਦੀ ਹੈ ਜੀ, but let me tell you, ਤੇ ਤੁਸੀਂ ਇਹ ਥੋੜੇ ਦਿਨਾਂ ਚ ਦੇਖ ਵੀ ਲਓਗੇ। ਜ਼ਿਆਦਾਤਰ ਤਾਂ ਦੇਖੋ ਜੀ, ਜਿਮਨੀ ਚੋਣ ਦੇ ਵਿੱਚ ਸਰਕਾਰ ਦਾ ਜ਼ਿਆਦਾ ਹੁੰਦਾ ਹੈ। ਲੇਕਿਨ ਸਰਕਾਰ ਦੀ ਪਿਛਲੀ ਪਰਫਾਰਮੈਂਸ ਟੋਟਲ ਨਿਲ ਰਹੀ ਹੈ, ਜ਼ੀਰੋ ਰਹੀ ਹੈ। ਪਿਛਲੇ ਚਾਰ ਸਾਲਾਂ ਤੋਂ ਤੁਸੀਂ ਦੱਸ ਦਿਓ ਜੇ ਹਲਕੇ ਦੇ ਵਿੱਚ ਉਹਨਾਂ ਨੇ ਇੱਕ ਵੀ ਕੰਮ ਕਰਾਇਆ ਹੋਵੇ ਜਾਂ ਕਿਸੇ ਵੀ ਇੱਕ ਕੰਮ ਨੂੰ ਰੱਖ ਕੇ ਉਹ ਇਲੈਕਸ਼ਨ ਲੜ ਲੈਣ ਤੇ ਅਸੀਂ ਮੰਨ ਮੰਨਦੇ ਹਾਂ, ਲੋਕੀ ਵੀ ਇਸ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ। ਦੂਸਰੀ ਗੱਲ ਆਹ ਦੇਖੋ, ਜਿਮਨੀ ਚੋਣ ਹੋਣ ਕਰਕੇ, ਜਿਮਨੀ ਚੋਣ ਤੋਂ ਪਹਿਲਾਂ ਸਾਡੇ ਕਿਸਾਨ ਵੀਰ ਜਿਨ੍ਹਾਂ ਦੇ ਪਿੱਛੇ ਜੇ ਘਰ, ਡੰਗਰ, ਮਾਲ ਸਭ ਕੁਝ ਰੁੜ੍ਹ ਗਿਆ, ਸਭ ਕੁਝ ਬਰਬਾਦ ਹੋ ਗਿਆ, ਇਹ ਸਰਕਾਰ ਦੇ ਕੋਲ ਉਹਨਾਂ ਨੂੰ ਕੰਪਨਸੇਸ਼ਨ ਹਾਲੇ ਇੱਕ ਰੁਪਿਆ ਨਹੀਂ ਦਿੱਤੀ ਹੈਗੀ। ਤੇ ਆ ਜਿਮਨੀ ਚੋਣ ਵਾਸਤੇ ਇਹਨਾਂ ਨੇ ਇੱਥੇ ਪਿੰਡਾਂ ਦੇ ਵਿੱਚ ਪੱਚੀ ਪੱਚੀ, ਤੀਹ ਤੀਹ, ਪੈਂਤੀ ਪੈਂਤੀ ਲੱਖ ਰੁਪਇਆ ਇਹ ਸਰਪੰਚਾਂ ਨੂੰ ਦੇ ਰਹੇ ਨੇ। ਮੈਂ ਤਾਂ ਸਗੋਂ ਇਹ ਵੀ ਪੁੱਛਣਾ ਚਾਹੂੰਗਾ ਸਰਕਾਰ ਨੂੰ ਕਿ ਇਹਨਾਂ ਦਾ ਅਸਲੀ ਹੱਕਦਾਰ ਤਾਂ ਸਾਡੇ ਉਹ ਕਿਸਾਨ ਵੀਰ ਹੈ ਜਿਨ੍ਹਾਂ ਦਾ ਘਰ ਤੱਕ ਢਹਿ ਗਿਆ, ਸਭ ਕੁਝ ਬਰਬਾਦ ਹੋ ਗਿਆ, ਉਹਨਾਂ ਨੂੰ ਹਾਲੇ ਰੁਪਈਆ ਕੰਪਨਸੇਸ਼ਨ ਨਹੀਂ ਦਿੱਤੀ। ਤੇ ਆ ਬਾਈ ਇਲੈਕਸ਼ਨ ਦੇ ਵਿੱਚ ਇੱਥੇ ਸਰਪੰਚਾਂ ਨੂੰ ਮੋਹਣ ਵਾਸਤੇ, ਲੋਕਾਂ ਨੂੰ ਆਪਣੇ ਵੱਲ ਖਿੱਚਣ ਵਾਸਤੇ ਇਹਨਾਂ ਨੂੰ ਇਹ ਝੂਠੇ ਫੰਡਸ ਦੇ ਕੇ ਦੇ ਰਹੇ ਹੈਗੇ ਆ, ਜਿਨ੍ਹਾਂ ਦਾ ਐਕਚੁਅਲੀ ਅਸਲੀ ਹੱਕਦਾਰ ਸਾਡੇ ਕਿਸਾਨ ਵੀਰ ਹੈਗੇ ਜੀ। ਮੁੱਦੇ ਕਈ ਹੈਗੇ ਆ ਜੀ, ਲੇਕਿਨ ਸਭ ਤੋਂ ਅਮ, ਵੱਡਾ ਮੁੱਦਾ ਹੈਗਾ ਜੀ ਇੱਥੇ ਡਿਵੈਲਪਮੈਂਟ ਦਾ, ਨਸ਼ਿਆਂ ਦਾ ਜੀ। ਜਿੱਦਾਂ ਹੁਣ ਤਰਨ ਤਾਰਨ ਦੇ ਵਿੱਚ ਹੈਗੇ ਆ, ਤਰਨ ਤਾਰਨ ਦੇ ਮੁੱਦੇ ਜਿੱਦਾਂ ਕਿ ਡੰਪ ਸ਼ਹਿਰ ਤੋਂ ਬਾਹਰ ਕੱਢਣ ਵਾਸਤੇ, ਜਿਹੜਾ ਪਾਰਕ ਹੈਗਾ ਉਹ ਪਾਰਕ ਦਾ ਬੜਾ ਬਹੁਤ ਬੁਰਾ ਹਾਲ ਹੈ, ਬਲਕਿ ਇੱਕ ਨਵਾਂ ਪਾਰਕ ਲੋਕਾਂ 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 ਲਈ ਉੱਥੇ ਹੋਣਾ ਚਾਹੀਦਾ। ਬਾਰਡਰ ਏਰੀਆ ਦੇ ਵਿੱਚ ਸਾਡੀਆਂ ਕੁਝ ਜ਼ਮੀਨਾਂ ਤਾਰਾਂ ਤੋਂ ਪਾਰ ਨੇ, ਉਹ ਕਿਸਾਨਾਂ ਦੀਆਂ ਬੜੀਆਂ ਮੁਸ਼ਕਲਾਵਾਂ ਨੇ ਉਹਨਾਂ ਦੇ। ਸੋ ਤੇ ਦੂਸਰੀ ਸਾਡੀ ਪ੍ਰਾਇਓਰਟੀ ਦੇ ਵਿੱਚ ਹੋਊਗਾ ਕਿ ਅਸੀਂ ਐਜੂਕੇਸ਼ਨ ਦਾ ਜਿਹੜਾ ਸਤਰ ਹੈ ਉਹਨੂੰ ਉੱਪਰ ਚੱਕਿਆ ਜਾਵੇ। ਦੂਸਰਾ ਅਸੀਂ ਚਾਹਾਂਗੇ ਯੂਥ ਦੀ ਜਿਹੜੀ ਐਨਰਜੀ ਹੈ ਉਹਨੂੰ ਡਾਇਵਰਟ ਕੀਤਾ ਜਾਵੇ, ਬਜਾਏ ਡਰੱਗਸ ਨਾਲੋਂ ਸਪੋਰਟਸ ਦੇ ਵਿੱਚ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ। ਸਟੇਡੀਅਮ ਹੋਣੇ ਚਾਹੀਦੇ ਆ ਤਾਂ ਕਿ ਉਹਨਾਂ ਦੀ ਉਹ ਐਨਰਜੀ ਡਾਇਵਰਟ ਹੋਵੇ, ਉਹ ਇਸ ਬੰਨੇ ਚੰਗੇ ਵਾਲੇ ਚੰਗੇ ਬੰਨੇ ਲੱਗਣ ਤੇ ਨਸ਼ਿਆਂ ਤੋਂ ਦੂਰ ਰਹਿਣ। ਹੜ੍ਹ ਜਿੱਥੇ ਜਿੱਥੇ ਹੜ੍ਹ ਆਇਆ ਸੀਗਾ ਉਸ ਏਰੀਆ ਦਾ ਉਹਨਾਂ ਨੇ ਜਾਇਜ਼ਾ ਵੀ ਲਿਆ, ਲੇਕਿਨ ਦੇ ਕੇ ਕੀ ਗਏ? ਸੋਲਾਂ ਸੌ ਕਰੋੜ ਰੁਪਏ, ਜੋ ਕੁਝ ਵੀ ਨਹੀਂ ਹੈਗਾ। ਸੋ ਭਾਜਪਾ ਤਾਂ ਹਮੇਸ਼ਾ ਹੀ ਪੰਜਾਬ ਦੇ ਵਿਰੁੱਧ ਰਹੀ ਹੈ। ਸੋ ਪੰਜਾਬ ਦੇ ਪ੍ਰਤੀ ਜੋ ਬੀਜੇਪੀ ਦਾ ਰਵੱਈਆ ਹੈ ਉਹ ਤਾਂ ਇੱਕ ਬੱਚਾ ਬੱਚਾ ਜਾਣਦਾ ਹੈਗਾ। ਬੀਜੇਪੀ ਵਾਸਤੇ ਇਹ ਕਹਿਣਾ ਕਿ ਤੁਸੀਂ ਸਾਡੇ ਨਾਲ ਜੁੜੋ ਅਸੀਂ ਤਾਂ ਦਵਾਂਗੇ, ਮੇਰੇ ਖਿਆਲ ਨਾਲ ਬਹੁਤ ਗਲਤ ਚੀਜ਼ ਹੈ। ਪੰਜਾਬ ਵਾਸਤੇ ਸੋਚ ਤਾਂ ਉਹਨਾਂ ਦੀ ਚੰਗੀ ਹੈ ਨਹੀਂ, ਨੀਤ ਉਹਨਾਂ ਦੀ ਸਾਫ਼ ਹੈ ਨਹੀਂ। ਅਸੀਂ ਇਸ ਹਲਕੇ ਦੇ ਵਿੱਚ ਹੈਗੇ ਹਾਂ, ਕਾਂਗਰਸ ਹੈਗੀ ਹੈ, ਮਜ਼ਬੂਤ ਹੈ, ਸਾਡੇ ਵਰਕਰ ਪੂਰੇ ਉਤਸ਼ਾਹਿਤ ਹੈ, ਤਗੜੇ ਹੈ ਤੇ ਅਸੀਂ ਹਰ ਤਰ੍ਹਾਂ ਦੀ ਲੜਾਈ ਲੜਨ ਦੇ ਵਿੱਚ ਤਿਆਰ ਹਾਂ।